Kheti punjab di ਵਾਲੇ ਸੀਮਾ ਸਿੰਘ। ਹੋਰ ਬਾਈ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ
ਤੇ ਬਾਈ ਕਹਿੰਦੇ ਪੂਰਾ ਫੁੱਲ ਜ਼ੋਰ ਲੱਗਿਆ ਹੋਇਆ ਤੇ ਪਿੰਡ ਵਾਸੀਆਂ ਨੂੰ ਕਹਿੰਦੇ ਵੀ ਸਾਰੇ ਪੂਰਾ ਫੁੱਲ ਜ਼ੋਰ ਲਾਓ ਬਾਈ ਤੇ ਬਾਈ ਸੁਖੇ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਈਏ।
ਹਾਂ ਹਾਂ, ਇੱਧਰ ਸੀਮਾ ਵੀ ਲੱਗ ਗਿਆ ਬਲੌਗ ਬਣਾਉਣ।
ਅੱਠ ਵਜੇ ਨੇ।
ਗੱਲਬਾਤ ਬਸ ਸੁੱਖਾ ਨੂੰ ਸਰਪੰਚ ਬਣਾਉਣਾ ਜੀ।
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਆਪਾਂ ਅੱਜ ਚੱਲੇ ਆਂ ਸਰਪੰਚੀ ਲਈ ਪਿੰਡ 'ਚ ਗੇੜਾ ਦੇਣ। ਘਰ ਘਰ ਜਾਵਾਂਗੇ ਤੇ ਵੋਟਾਂ ਮੰਗਾਂਗੇ, ਤੇ ਤੁਸੀਂ ਬਲੌਗ ਨਾਲ ਬਣੇ ਰਹੋ। ਇੱਧਰ ਜਾਂਦੇ ਆਪਣੇ ਸਾਰੇ ਬੰਦੇ। ਕਾ ਅੰਕਲ? ਹਾਂਜੀ, ਠੀਕ ਹੈ। ਹੋਰ ਜੱਸੂ, ਕਿਵੇਂ ਹੋ? ਚਲੋ ਚਲੋ ਚਲੋ। ਆ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ। ਆ ਇੱਧਰ ਸਾਂਝੀ ਬਣਾਈ ਹੋਈ ਆ, ਪੁਰਾਣੀਆਂ ਚੀਜ਼ਾਂ ਸਾਂਭੀ ਬੈਠੇ ਨੇ ਕੰਧਾਂ ਤੇ ਗੋਹਾ ਗੋਹਾ ਲਾ ਕੇ। ਇੱਧਰ ਬੱਕਰੀਆਂ ਪੇਟ ਪੂਜਾ ਕਰਦੀਆਂ ਨੇ। ਆਹ ਡਾਇਰੀ ਤੇ ਪੁਰਾਤਨ ਸਮੇਂ ਵਾਲੀ ਪੇਂਟਿੰਗ ਬਣਾਈ ਹੋਈ ਆ। ਦੁੱਧ ਰੜਕਦੇ ਨੇ, ਉਹ ਪਿੱਛੇ ਪਰਲੇ ਵਾਲਾ ਖੜਾ ਹੈਗਾ, ਬੜੀ ਸੋਹਣੀ ਲੱਗਦੀ ਹੈ। ਇੱਧਰ ਅਸੀਂ ਆਏ ਸੀ ਸੇਮਾ ਸਿੰਘ ਮੈਂਬਰ ਦੇ ਘਰੇ, Kheti punjab di ਵਾਲੇ ਸੀਮਾ ਸਿੰਘ। ਹੋਰ ਬਾਈ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ
ਤੇ ਬਾਈ ਕਹਿੰਦੇ ਪੂਰਾ ਫੁੱਲ ਜ਼ੋਰ ਲੱਗਿਆ ਹੋਇਆ ਤੇ ਪਿੰਡ ਵਾਸੀਆਂ ਨੂੰ ਕਹਿੰਦੇ ਵੀ ਸਾਰੇ ਪੂਰਾ ਫੁੱਲ ਜ਼ੋਰ ਲਾਓ ਬਾਈ ਤੇ ਬਾਈ ਸੁਖੇ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਈਏ ਆਪਾਂ, ਇਹੀ ਕਹਿਣਾ ਆਪਣਾ।
ਹਾਂ ਹਾਂ ਹਾਂਜੀ। ਇੱਧਰ ਆਪਣੇ ਅੰਕਲ ਜੀ ਆ ਗਏ ਜੋ ਸਰਪੰਚ 'ਚ ਖੜੇ ਹੋਏ ਨੇ ਤੇ ਪਹਿਲਾਂ ਵੀ ਇੱਕ ਵਾਰੀ ਸਰਪੰਚ ਰਹਿ ਚੁੱਕੇ ਨੇ।
ਬਾਈ ਲੱਗੇ ਨਾਲ ਲੱਗਿਆ ਤੂੰ ਆ ਨਾ ਬਾਈ ਵਰਤਾਵਾ ਤੂੰ ਹੈਗਾ ਨਾਲ ਲੱਗ ਗਿਆ। ਉਹ ਬੰਦੇ ਬਾਹਰ ਰਹਿ ਜਾਂਦੇ, ਸੱਦ ਲੈਂਦੇ ਸਾਰਿਆਂ ਨੂੰ ਬਾਈ।
ਇੱਧਰ ਠੰਡੇ ਚੱਲ ਰਹੇ ਸੀਗੇ, ਆਪਣੇ ਸਾਰੇ ਬੰਦੇ ਆਈ ਜਾਂਦੇ ਨੇ।
ਜੋ ਟਾਈਮ ਹੈ ਸਵੇਰ ਦਾ
ਇੱਧਰ ਸੇਮਾ ਵੀ ਲੱਗ ਗਿਆ ਬਲੌਗ ਬਣਾਉਣ।
ਅੱਠ ਵਜੇ ਨੇ। ਸਾਰ ਸੰਗ ਸਾਰੀ ਸੰਗਤ ਘਰੇ ਆਈ ਹੈ ਬਾਈ ਸੁਖੇ ਦੀ ਸਪੋਰਟ ਸਾਰੇ ਆਏ ਤੇ ਪਿੰਡ ਵਾਸੀਆਂ ਨੂੰ ਹੋਰਾਂ ਨੂੰ ਵੀ ਅਪੀਲ ਆ ਵੱਧ ਤੋਂ ਵੱਧ ਸਾਡੇ ਸਰਪੰਚ ਸਾਹਿਬ ਸਪੋਰਟ ਕਰੋ। ਇਹਨਾਂ ਦਾ ਮਾਰਾ ਬੰਦਾ ਬਾਈ, ਮਿਲਣਾ ਬਹੁਤ ਔਖਾ, ਉਹ ਦੇਖੋ ਪੀੜੀ ਤੇ ਬਹਿ ਗਿਆ ਵਿਚਾਰਾ। ਤੇ ਬਾਈ ਦੀ ਪੂਰੀ ਜਿੰਨੀ ਵੀ ਹੈਲਪ ਹੁੰਦੀ ਹੈ ਵੱਧ ਤੋਂ ਵੱਧ ਕਰਿਓ ਬਾਈ। ਬੜਾ ਐ ਜਾਓ ਜੋ ਮੈਂ ਵੀਡੀਓ ਲੈ ਲਈ।
ਇੱਧਰ ਮੁੰਡੇ ਬੈਠੇ ਨੇ। ਇੱਧਰ ਸਾਡੇ ਜੱਗਾ ਅੰਕਲ ਜੀ। ਇੱਧਰ ਸਾਡੇ ਨੌਜਵਾਨ ਠੰਡੇ ਠੰਡੇ ਪੀਂਦੇ ਆਗੇ। ਮੈਂਬਰ ਸਾਹਿਬ ਜਾਂਦੇ ਨੇ। ਹੋਰ ਮੈਂਬਰ ਸਾਹਿਬ,
ਹਾਂਜੀ ਹਾਂਜੀ, ਠੀਕ ਹੈ ਜੀ, ਵਧੀਆ, ਬਹੁਤ ਵਧੀਆ ਭਾਈ।
ਕੋਈ ਗੱਲਬਾਤ?
ਗੱਲਬਾਤ ਬਸ ਸੁੱਖਾ ਨੂੰ ਸਰਪੰਚ ਬਣਾਉਣਾ ਜੀ, ਵਧੀਆ ਵੋਟਾਂ ਪਾ ਕੇ।
ਆਪਾਂ ਆ ਗਏ ਸੀ ਖੇਤ ਤੇ ਕੱਲ ਮੋਟਰ ਪਹਿਲਾਂ ਮੈਂ ਪੈਂਦੀ ਕਰਕੇ ਗਿਆ ਸੀਗਾ, ਫਿਰ ਇਹ ਚਾਚੇ ਕੇ ਜੀਰੀ ਵੱਢਦੇ ਸੀ, ਉਹਨਾਂ ਦੇ ਪਾਣੀ ਪੈਂਦਾ ਸੀ ਉੱਥੇ ਤੇ ਉਹਨਾਂ ਨੇ ਬੰਦ ਕਰਤੀ ਸੀਗੀ ਤੇ ਅੱਜ ਦੁਬਾਰੇ ਕਰਕੇ ਜਾਣਾ ਪੈਂਦੀ ਤੇ ਅੱਜ ਉਹਨਾਂ ਨੇ ਵੱਢ ਲਈ ਆ ਜੀਰੀ, ਵੱਢੀ ਜਾਂਦੇ ਨੇਗੇ। ਤੁਹਾਨੂੰ ਵਿਖਾਉਣੇ ਆਗੇ ਆਪਾਂ, ਆ ਜਾਓ। ਚਲਾਤੀ ਇਹਨਾਂ ਨੇ ਤਾਂ ਮਸ਼ੀਨ ਚਾਚੇ ਕਿਆਂ ਨੇ, ਕੱਲ ਫਸ ਗਈ ਸੀ ਮਸ਼ੀਨ, ਅੱਜ ਜੇਸੀਬੀ ਨਾਲ ਕੱਢੀ ਐ, ਤਾਂ ਹੀ ਆਪਾਂ ਪਾਣੀ ਬੰਦ ਕਰਤਾ ਸੀਗਾ। ਆਹ ਸਾਰਾ ਗਿੱਲਾ ਕਰੀ ਬੈਠੇ ਨੇ, ਪਾਣੀ ਪੈਂਦਾ ਉਹ ਇੱਧਰ ਦੀ, ਤਾਂ ਹੀ ਐ ਪੱਟ ਕੇ ਹੱਥੀ ਫੇਰ ਸਿੱਟੀ ਆ ਵਿੱਚ। ਕੁਛ ਨਹੀਂ ਕਹਿੰਦਾ ਇਹ, ਡਰ ਲੱਗਦਾ ਇਹ ਤੋਂ, ਉਹ ਡਰੀ ਜਾਂਦਾ, ਕੁਛ ਨਹੀਂ ਕਹਿੰਦਾ। ਉਹ ਭੱਜੀ ਦਾ ਨਹੀਂ ਹੁੰਦਾ, ਫਿਰ ਪਿੱਛੇ ਪੈ ਜਾਂਦਾ ਜੇ ਭੱਜਦੇ ਹੁੰਦੇ ਨੇ। ਉਹ ਨਹੀਂ ਕੁਛ ਕਹਿੰਦਾ ਹੁੰਦਾ, ਭੱਜੇ ਤੋਂ ਕਹਿੰਦਾ ਹੁੰਦਾ ਕੁਛ। ਹਾੜੀ ਆਏ ਨਹੀਂ ਅੱਜ ਨਾ, ਉਹ ਆਇਆ ਮੋਟੂ ਨਹੀਂ ਆਇਆ। ਮੋਟੂ ਸੱਦ ਕੇ ਲਈ ਉਹਨੂੰ, ਘਰ ਜਾਣਦਾ ਉਹਨਾਂ ਦਾ? ਜਾਣਦਾ ਨਹੀਂ। ਇੱਧਰ ਆ ਘਰ ਉਹਨਾਂ ਦਾ, ਆਹ ਸਾਈਡ ਤੇ।
ਇੱਦਾਂ ਨੀ ਹੈਗੀ।
ਹੂੰ ਆ ਪਰਸੋਂ ਆਪਾਂ ਨੇ ਜਿਉਂ ਬੀਜੇ ਸੀਗੇ ਤੇ ਵਧੀਆ ਹੋਣ ਲੱਗ ਗਏ। ਤੇ ਉਧਰ ਗਮਲੇ 'ਚ ਧਨੀਆ ਬੀਜਿਆ ਹੋਇਆ, ਉਹ 'ਚ ਗਮਲੇ 'ਚ ਆ ਗਿਆ, ਸੌਰੀ, ਆਪਣੇ ਇਹਦੇ ਵਿੱਚ ਟੱਬ 'ਚ ਧਨੀਆ ਬੀਜਿਆ ਸੀਗਾ। ਆਹ ਕਲਿੱਪ ਮੈਨੂੰ ਰਾਮਪ੍ਰੀਤ ਨੇ ਭੇਜੀ ਹੈ। ਰਾਮਪ੍ਰੀਤ ਆਪਣਾ ਬਲੌਗ ਦੇਖੀ ਜਾਂਦਾ ਸੀ ਟੀਵੀ ਤੇ, ਉਹਨੇ ਨਵਾਂ ਵਾਈਫਾਈ ਲਵਾਇਆ ਹੈਗਾ। ਅੱਜ ਤਾਂ ਭੀੜ ਘੱਟ ਗਈ ਉਰੇ, ਅੱਜ ਤਾਂ ਕੋਈ ਨਹੀਂ ਹੈਗਾ। ਹਾਂਜੀ ਮਿੱਤਰੋ, ਆਪਾਂ ਇੱਥੇ ਕਰਦੇ ਹਾਂ ਬਲੌਗ ਦੀ ਸਮਾਪਤੀ ਤੇ ਮੇਰੇ ਪਿੰਡ ਦੇ ਲੋਕਾਂ ਅੱਗੇ ਬੇਨਤੀ ਹੈਗੀ ਕਿ ਆਪਣੇ ਚਾਚਾ ਜੀ ਨੂੰ ਵੋਟ ਜ਼ਰੂਰ ਪਾਇਓ ਤੇ ਉਹਨਾਂ ਨੂੰ ਸਰਪੰਚ ਬਣਾਇਓ। ਠੀਕ ਹੈ ਜੀ, ਮਿਲਦੇ ਹਾਂ ਫਿਰ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ।